ਹੈਲੋ ਜੀ, welcome to my channel. ਉਮੀਦ ਕਰਦੀ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਜ਼, ਨਾਈਟ ਦਾ ਟਾਈਮ ਸੀਗਾ, ਅਸੀਂ ਆਏ ਅੱਜ ਮਾਰਕੀਟ ਦੇ ਵਿੱਚ ਸਬਜ਼ੀਆਂ ਲੈਣ ਦੇ ਲਈ। ਇੱਥੇ ਛੋਟੀ ਜਿਹੀ ਇੱਕ ਮੰਡੀ ਲੱਗਦੀ ਹੈ, ਸਿਰਫ ਸਬਜ਼ੀਆਂ ਹੀ ਮਿਲਦੀਆਂ ਹਰ ਰੋਜ਼। ਤਾਂ ਅਸੀਂ ਸੋਚਿਆ ਹਰ ਰੋਜ਼ ਕੀ, ਅਸੀਂ ਤਾਂ ਇੱਕ ਵਾਰੀ ਸਬਜ਼ੀਆਂ ਲੈ ਜਾਈਏ ਤਾਂ ਸਾਡਾ ਵਧੀਆ 4-5 ਦਿਨ ਨਿਕਲ ਜਾਂਦੇ ਆ ਨਾ। ਸੋ ਗਾਇਜ਼, ਤੁਸੀਂ ਦੇਖ ਸਕਦੇ ਆ ਸਬਜ਼ੀਆਂ ਲਈਆਂ, ਬੰਦ ਗੋਭੀ, ਟਮਾਟਰ, ਸਭ ਕੁਛ, ਯਾਨੀ ਕਿ ਸਾਰੀਆਂ ਸਬਜ਼ੀਆਂ ਲਈਆਂ। ਫਿਰ ਅਸੀਂ ਆਏ ਘਰ, ਲਾਸਟ 'ਤੇ ਗੋਲ ਗੱਪੇ ਵੀ ਖਾਏ ਸੀਗੇ, ਪਰ ਉਸ ਟਾਈਮ ਮੇਰਾ ਵਲੋਗ ਬੰਦ ਸੀ। ਆਨਸਰ ਹੀ ਮੈਂ ਨਹਾਈ, ਆਪਣਾ ਹੇਅਰ ਵਗੈਰਾ ਵਾਸ਼ ਕੀਤੇ ਅਤੇ ਇੱਥੇ ਚੀਜ਼ੀ ਖਾਣ ਨੂੰ, ਅਤੇ ਮੈਨੂੰ ਬਿੰਦੀਆਂ ਤਾਂ ਬਹੁਤ ਪਸੰਦ ਆ। ਇਲਾਇਚੀ, ਲੌਂਗ, ਚਾਹ ਦੇ ਲਈ ਦੁੱਧ, ਸਭ ਕੁਛ ਲੈ ਕੇ ਆਂਦਾ। ਇੱਕ ਮੈਂ ਆਪਣਾ ਛੋਟਾ ਜਿਹਾ ਪਿਆਰਾ ਜਿਹਾ ਬੈਗ ਲੈ ਕੇ ਆਂਦਾ ਸੀ, ਤੁਸੀਂ ਦੇਖ ਸਕਦੇ ਹੋ। ਮੈਨੂੰ ਕਲਰ <coughs> ਬਹੁਤ ਪਿਆਰਾ ਲੱਗਾ ਸੀਗਾ ਅਤੇ ਇਹ ਜਿੱਦਾਂ ਜੋਬ ਵਗੈਰਾ ਜਾਣ ਲੱਗਿਆ ਹੈ ਨਾ, ਵਧੀਆ ਆ। ਮੈਨੂੰ ਐ ਸੀ ਇਹਦੇ 'ਚ ਟਿਫਨ ਵਗੈਰਾ ਪੈ ਜੂਗਾ ਹੈ ਨਾ, ਥੋੜ੍ਹਾ ਬਹੁਤਾ ਸਮਾਨ ਮੇਰਾ। ਅਤੇ ਇੱਥੇ ਆਪਣਾ ਸੋਕਸ ਲਈਆਂ ਦੋ, ਇੱਕ ਹਰਮਨ ਦੀ, ਇੱਕ ਮੇਰੇ ਆ ਹੈ ਨਾ। ਅਤੇ ਇੱਥੇ ਹਰਮਨ, ਮੈਂ ਜਦੋਂ ਰਸੋਈ 'ਚ ਆਈ, ਹਰਮਨ ਦੇਖੋ ਹੈਲਪ ਕਰ ਰਿਹਾ ਸੀ ਮੇਰੀ। ਉਸ ਤੋਂ ਬਾਅਦ ਇੱਧਰਲੀ ਸਾਈਡ ਚਾਹ ਧਰੀ ਹੋਈ ਸੀ, ਤੁਸੀਂ ਦੇਖ ਸਕਦੇ ਹੋ। ਬਾਕੀ ਰਾਤ ਨੂੰ ਅੱਜ ਰੋਟੀ ਨਹੀਂ ਬਣੂਗੀ ਹੈ ਨਾ। ਮੈਂ ਤਾਂ ਕਿਹਾ ਸੀ, ਮਤਲਬ ਕਿ ਅਸੀਂ ਬਾਹਰੋਂ ਹੀ ਕੁਛ ਖਾ ਪੀ ਲਿਆ ਸੀ, ਅਸੀਂ ਸੋਚਿਆ ਰੋਟੀ ਰਹਿਣ ਹੀ ਦਿੰਦੇ ਹਾਂ। ਫਿਰ ਮੇਰੇ ਟਿਫਨ ਦੇ ਵਿੱਚ ਦੋ ਰੋਟੀਆਂ ਪਈਆਂ ਹੋਈਆਂ ਸੀ, ਥੋੜ੍ਹੀ ਜਿਹੀ ਸਬਜ਼ੀ ਸੀ, ਅਸੀਂ ਆਖਿਆ ਇੱਕ ਇੱਕ ਖਾ ਲੈਂਦੇ ਆ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਲੌਂਗ ਅਤੇ ਇਲਾਇਚੀ ਨੂੰ ਹਰਮਨ ਕੁੱਟ ਕੇ ਨਾ ਇੱਕ ਛੋਟੀ ਜਿਹੀ ਡਿੱਬੀ ਦੇ ਵਿੱਚ ਪਾ ਰਿਹਾ ਸੀਗਾ। ਇਹ ਵਧੀਆ ਕੀਤਾ ਇਹਨਾਂ ਨੇ, ਕਿਉਂਕਿ ਜਦੋਂ ਵੀ ਅਸੀਂ ਚਾਹ ਬਣਾਉਂਦੇ ਹਾਂ ਨਾ, ਤਾਂ ਫਿਰ ਸਾਨੂੰ ਕੁੱਟਣਾ ਪੈਂਦਾ ਇਲਾਇਚੀ ਨੂੰ ਅਤੇ ਲੌਂਗ ਨੂੰ। ਇਸ ਕਰਕੇ ਅਸੀਂ ਆਖਿਆ ਕੁੱਟ ਕੇ ਹੀ ਇਹਨੂੰ ਪਹਿਲਾਂ ਹੀ ਰੱਖ ਦਿੰਦੇ ਆ। ਅਤੇ ਬਾਕੀ ਪਹਿਲਾਂ ਮਤਲਬ ਕਿ ਜਦੋਂ ਵਿਆਹ ਤੋਂ ਪਹਿਲਾਂ ਨਾ ਰਸੋਈ ਦੇ ਵਿੱਚ ਮੰਮੀ ਡੈਡੀ ਹੋਣੀ, ਡੈਡੀ ਬਹੁਤ ਮੇਰੇ ਨਾ, ਉਹ ਕੀ ਕਰਦੇ ਸੀਗੇ, ਸਾਰਾ ਮਸਾਲਾ ਨਾ ਗ੍ਰੈਂਡ ਕਰਕੇ ਬਣਾ ਦਿੰਦੇ ਹੁੰਦੇ ਸੀ ਘਰੇ, ਬਹੁਤ ਵਧੀਆ ਚਾਹ ਬਣਦੀ ਸੀ। ਅਤੇ ਉੱਦਾਂ ਹੀ ਹਰਮਨ ਵੀ ਇੱਦਾਂ ਹੀ ਕਰ ਰਿਹਾ। ਮੈਂ ਮਨ 'ਚ ਸੋਚਿਆ ਜਮਾਂ ਉਹਦੇ ਤਰ੍ਹਾਂ ਹੀ ਕੰਮ ਕਰ ਰਿਹਾ, ਡੈਡੀ ਤਰ੍ਹਾਂ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਆ ਗਲਾਸੀ ਦੇ ਵਿੱਚ ਥੋੜ੍ਹਾ ਜਿਹਾ ਦੁੱਧ ਪਿਆ ਸੀ, ਅਸੀਂ ਫਟਾਫਟ ਚਾਹ ਬਣਾਈ। ਜਿਹੜਾ ਬਾਕੀ ਦਾ ਅਸੀਂ ਚੀਜ਼ ਜ਼ਿਆਦਾਤਰ ਬਚਾ ਕੇ ਰੱਖਣਾ ਪਸੰਦ ਨਹੀਂ ਕਰਦੇ, ਵੀ ਬਚੀ ਹੋਈ ਚੀਜ਼ ਨੂੰ ਸੁੱਟਣਾ ਬਿਲਕੁਲ ਪਸੰਦ ਨਹੀਂ ਕਰਦੇ। ਅਸੀਂ ਓਨੀ ਕੋਈ ਚੀਜ਼ ਬਣਾਉਣੀ ਜਿੰਨੀ ਕੁ ਅਸੀਂ ਖਾ ਸਕਦੇ ਹਾਂ ਨਾ, ਚਾਹੇ ਜਿਹੜੀ ਪਈ ਵੀ ਹੁੰਦੀ ਅਸੀਂ ਉਹ ਵੀ ਖਾ ਲੈਂਦੇ ਹਾਂ, ਪਰ ਇਹ ਨਹੀਂ ਵੀ ਜਮਾਂ ਖਰਾਬ ਖਾਣੇ, ਖਰਾਬ ਹੋਣ ਹੀ ਨਹੀਂ ਅਸੀਂ ਦਿੰਦੇ ਗੇ। ਓਨੀ ਕੁ ਚੀਜ਼ ਬਣਾਉਣੀ ਅਤੇ ਓਨੀ ਕੁ ਹੀ ਖਾਣੀ। ਇੱਥੇ ਮੈਂ ਫਰੈਸ਼ ਹੋਈ ਸੀ, ਹੇਅਰ ਮੇਰੇ ਬਹੁਤ ਜ਼ਿਆਦਾ ਗਿੱਲੇ ਹੋਏ ਹੋਏ ਸੀਗੇ ਅਤੇ ਮੈਂ ਬੰਨੇ ਹੋਏ ਰਸੋਈ ਦੇ ਵਿੱਚ ਖੁੱਲ੍ਹੇ ਛੱਡਣਾ ਮੈਨੂੰ ਪਸੰਦ ਨਹੀਂ ਹੈਗਾ ਗਾ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਸਬਜ਼ੀਆਂ ਇੱਕ ਦੋ ਪਹਿਲਾਂ ਦੀਆਂ ਵੀ ਪਈਆਂ ਹੋਈਆਂ ਸੀਗੀਆਂ, ਮੂਲੀਆਂ ਵਗੈਰਾ ਹੈ ਨਾ, ਆਲੂ, ਪਿਆਜ਼ ਅਤੇ ਬੰਦ ਗੋਭੀ, ਟਮਾਟਰ, ਮਟਰ ਸਭ ਕੁਛ ਲੈ ਕੇ ਆਂਦਾ ਸੀਗਾ। ਅਤੇ ਬਾਕੀ ਇੰਨਾ ਹੁੰਦਾ ਸਬਜ਼ੀ, ਕੋਈ ਇਹ ਨਹੀਂ ਹੁੰਦਾ ਵੀ ਸਬਜ਼ੀ ਵੀ ਹੈ ਨਾ ਉੱਦਾਂ ਬਣਾਓ ਵੀ ਥੋੜ੍ਹਾ ਥੋੜ੍ਹਾ ਕਰਕੇ ਪਾਉਣਾ, ਬਿਲਕੁਲ ਨਹੀਂ, ਵੀ ਖੁੱਲ੍ਹਾ ਬਣਾਓ ਯਾਰ, ਵਧੀਆ ਖਾਣ 'ਚ ਲੱਗੇ ਹੈ ਨਾ। ਮੈਨੂੰ ਉਹ ਚੀਜ਼ ਜ਼ਿਆਦਾ ਪਸੰਦ ਲੱਗਦੀ ਆ।
ਉਸ ਤੋਂ ਬਾਅਦ ਗਾਇਜ਼, ਮੈਂ ਆਪਣੇ ਵਲੌਗ ਦੇ ਉੱਪਰ ਵੋਇਸ ਕਵਰ ਕਰ ਰਹੀ ਹਾਂ, ਕਿਉਂਕਿ ਰਾਤ ਨੂੰ ਮੈਂ ਆਪਣਾ ਵਲੌਗ ਬਣਾ ਰਹੀ ਸੀਗੀ, ਹੈ ਨਾ। ਤਾਂ ਫਟਾਫਟ ਬਾਕੀ ਚਾਹ ਦੇ ਨਾਲ ਜਿੱਦਾਂ ਕਿ ਆਪਾਂ ਪਰਾਂਠੇ ਵਗੈਰਾ ਖਾਂਦੇ ਆ ਨਾ, ਉਹਦੇ ਨਾਲ ਮਿੱਸੇ ਪਰਾਂਠੇ ਬਹੁਤ ਵਧੀਆ ਲੱਗਦੇ ਆ। ਅਸੀਂ ਗੋਭੀ ਵਾਲੇ ਵੀ ਬਣਾ ਚੁੱਕੇ ਹਾਂ, ਮੂਲੀ ਵਾਲੇ ਵੀ ਬਣਾ ਚੁੱਕੇ ਹਾਂ ਅਤੇ ਪਿਆਜ਼ ਵਾਲੇ ਵੀ ਬਣਾ ਚੁੱਕੀ ਹਾਂ ਮੈਂ, ਹੈ ਨਾ। ਅਤੇ ਇੱਕ ਆਲੂ ਵਾਲੇ ਪਰਾਂਠੇ ਰਹਿ ਗਿਆ। I hope ਕਿ ਮੈਂ ਬਹੁਤ ਜਲਦੀ ਰੈਸਪੀ ਸ਼ੇਅਰ ਕਰੂੰਗੀ। ਉਹ ਮੈਂ ਬਣਾਈ ਨਹੀਂ ਹੈਗੇ ਗੇ, ਬਟ ਮੈਂ ਜ਼ਰੂਰ ਬਣਾਉਂਗੀ। ਜਿਸ ਦਿਨ ਛੁੱਟੀ ਹੋਈ ਨਾ, ਉਸ ਦਿਨ ਸ਼ੇਅਰ ਕਰੂੰਗੀ, ਜੇ ਮੈਂ ਘਰ ਹੋਈ ਤਾਂ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਆ, ਫਟਾਫਟ ਸਾਰੀਆਂ ਸਬਜ਼ੀਆਂ ਨੂੰ ਮੈਂ ਕੀਤਾ ਸੈੱਟ। ਮੈਨੂੰ ਐ ਸੀ ਵੀ ਖਰਾਬ ਨਾ ਹੋ ਜਾਣ। ਪੋਲੀਥੀਨ ਵਿੱਚੋਂ ਮੈਂ ਸਾਰੀਆਂ ਸਬਜ਼ੀਆਂ ਕੱਢ ਕੇ ਨਾ ਬਾਹਰ ਠੰਡੀ ਜਗ੍ਹਾ 'ਤੇ ਰੱਖ ਦਿੱਤੀਆਂ। ਵੈਸੇ ਵੀ ਤਾਂ ਸਿਆਲ ਹੈ ਨਾ, ਹੁਣ ਸਬਜ਼ੀਆਂ ਦਾ ਇੰਨਾ ਕੁਛ ਹੈ ਨਹੀਂ। ਵੈਸੇ ਗੋਭੀ ਨੂੰ ਮੈਂ ਉੱਤੇ ਰੱਖ ਦਿੱਤਾ। ਹਰਮਨ ਕਹਿੰਦਾ ਜਿਹੜੀ ਉੱਤੇ ਰੱਖੀ ਹੈ ਨਾ, ਉਹਨੂੰ ਤੂੰ ਪੋਲੀਥੀਨ ਵਿੱਚ ਪਾ ਕੇ ਰੱਖ। ਮੈਂ ਕਿਹਾ ਚਲੋ ਠੀਕ ਹੈ। ਬਾਕੀ ਹਾਂ, ਐਪਲ ਵੀ ਲੈ ਕੇ ਆਂਦੇ ਸੀਗੇ, ਤਾਂ ਇੱਕ ਨਾ ਮੈਨੂੰ ਥੋੜ੍ਹਾ ਜਿਹਾ ਜ਼ਿਆਦਾ ਸੋਫਟ ਜਿਹਾ ਲੱਗ ਰਿਹਾ ਸੀ, ਉਹਨੂੰ ਕੱਢ ਕੇ ਅਸੀਂ ਖਾ ਲਿਆ। ਵੈਸੇ ਤਾਂ ਬਹੁਤ ਢਿੱਡ ਫੁੱਲ ਹੋਈ ਪਈ ਸੀ, ਪਰ ਫਿਰ ਵੀ ਕਿੱਥੇ ਰੱਜਦੇ ਹਾਂ ਅਸੀਂ। ਰਸੋਈ ਦੇ ਵਿੱਚ ਇੱਦਾਂ ਦੀ ਚੀਜ਼ ਵੀ ਰੱਖਣੀ ਚਾਹੀਦੀ ਹੈ ਇੱਕ ਅੱਧੀ, ਕਈ ਵਾਰੀ ਭੁੱਖ ਵਗੈਰਾ ਲੱਗੀ ਹੁੰਦੀ ਆ ਨਾ, ਤਾਂ ਆਪਾਂ ਖਾ ਸਕਦੇ ਹਾਂ। ਉਸ ਤੋਂ ਬਾਅਦ ਗਾਇਸ, ਤੁਸੀਂ ਦੇਖ ਸਕਦੇ ਹੋ, ਫਟਾਫਟ ਸਾਰਾ ਸਮਾਨ ਮੈਂ ਸਾਂਭਿਆ। ਚਾਹ ਬਣੀ ਹੋਈ ਸੀ, ਚਾਹ ਸਾਡੀ ਠਰ ਰਹੀ ਸੀ, ਠੰਡੀ ਹੋ ਰਹੀ ਸੀ। ਇੱਕ ਨਾ ਪਤਾ ਨਹੀਂ ਕਿਉਂ ਮੈਂ ਨੋਟਿਸ ਕੀਤਾ ਹੈ, ਜਿਹਨੇ ਨੂੰ ਚਾਹ ਬਣਾ ਕੇ ਮੈਂ ਰੱਖਦੀ ਹਾਂ ਨਾ, ਚਾਹੇ ਉਹ ਫਰਾਈਪੈਨ 'ਚ ਹੋਵੇ, ਚਾਹੇ ਉਹ ਗਲਾਸੀਆਂ ਦੇ ਵਿੱਚ ਹੋਵੇ ਨਾ, ਜਦੋਂ ਨੂੰ ਆਪਾਂ ਆਪਣਾ ਸਮਾਨ ਸਮੂਨ ਰਸੋਈ ਦੀ ਸਫਾਈ ਕਰਨੀ ਹੁੰਦੀ ਹੈ, ਚਾਹ ਠਰ ਜਾਂਦੀ ਹੈ, ਬਹੁਤ ਜਲਦੀ ਠਰ ਜਾਂਦੀ ਆ। ਅਤੇ ਗਰਮੀਆਂ ਦੇ ਵਿੱਚ ਇੰਨੀ ਤਪਦੀ ਰਹਿੰਦੀ ਆ ਵੀ ਠਾਰ ਠਾਰ ਕੇ ਪੀਣੀ ਪੈਂਦੀ ਆ ਚਾਹ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਸਾਰਾ ਸਮਾਨ ਮੈਂ ਸਾਂਭਿਆ ਅਤੇ ਫਟਾਫਟ ਉਸ ਤੋਂ ਪੀਂਦੇ ਹਾਂ ਚਾਹ। ਅਤੇ ਬਾਕੀ ਟਿਫਨ ਦੇ ਵਿੱਚ ਮੇਰੇ ਰੋਟੀ ਪਈ ਹੋਈ ਸੀਗੀ, ਉਹੀ ਅਸੀਂ ਖਾ ਲੈਂਦੇ ਹਾਂ ਅੱਜ। ਅਤੇ ਵੈਸੇ ਵੀ ਤਾਂ ਬਹੁਤ ਕੁਛ ਖਾਧਾ ਹੋਇਆ ਹੈ। ਇੱਕ ਐਪਲ ਚੀਰਿਆ। ਉਸ ਤੋਂ ਬਾਅਦ ਮੈਨੂੰ ਨਾ ਨਮਕ ਲਾਉਣਾ ਬਿਲਕੁਲ ਪਸੰਦ ਨਹੀਂ, ਉਹ ਮੇਰੇ ਪਚਦਾ ਨਹੀਂ ਹੈਗਾ ਗਾ, ਬਹੁਤ ਜ਼ਿਆਦਾ ਤੇਜ਼ ਆ। ਤਾਂ ਇਹ ਹਰਮਨ ਨੂੰ ਬਹੁਤ ਜ਼ਿਆਦਾ ਪਸੰਦ ਆ, ਮੈਨੂੰ ਪਸੰਦ ਨਹੀਂ ਹੈਗਾ ਗਾ। ਤਾਂ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਮੇਰੇ ਮੇਕਅਪ ਕੁਛ ਵੀ ਨਹੀਂ ਕੀਤਾ ਹੋਇਆ, ਇੱਥੇ ਤੱਕ ਸੰਦੂਰ ਵੀ ਨਹੀਂ ਲੱਗਾ, ਕਿਉਂਕਿ ਮੈਂ ਹੁਣੇ ਹੁਣੇ ਫਰੈਸ਼ ਹੋਈ ਸੀ, ਨਹਾਈ ਸੀ, ਤਿਆਰ ਵੀ ਨਹੀਂ ਹੋਈ। ਮੈਨੂੰ ਐ ਸੀ ਸੁਬਾਹ ਕੰਮ ਜਾਣਾ, ਸੁਬਾਹ ਹੋਊਂਗੀ। ਤਾਂ ਇੱਥੇ ਤੁਸੀਂ ਦੇਖੋ, ਇਹ ਚੀਜ਼ ਮੈਨੂੰ ਨਹੀਂ ਪਸੰਦ, ਇਹ ਹਰਮਨ ਨੂੰ ਬਹੁਤ ਪਸੰਦ ਹੈ। ਇਹ ਲੂਣ ਲਾਉਣਾ ਬਹੁਤ, ਹਰੇਕ ਚੀਜ਼ ਸਬਜ਼ੀ 'ਚ ਵੀ ਪਾਉਣਾ ਇਹਨੂੰ ਬਹੁਤ ਪਸੰਦ ਆ ਨਾ। ਉੱਤੋਂ ਮਿਰਚਾਂ ਵੀ ਲਾ ਲਈਆਂ, ਵਾਹ ਵਾਹ ਵਾਹ। ਚਲੋ, ਮੇਰਾ ਖਾਣ ਦਾ ਤਰੀਕਾ ਦੇਖੋ ਕਿੱਦਾਂ ਖਾ ਰਹੀ। ਮੇਰਾ ਧਿਆਨ ਨਾ, ਮੈਨੂੰ ਐ ਨਹੀਂ ਵੀ ਮੈਨੂੰ ਪਬਲਿਕ ਦੇਖ ਰਹੀ ਆ, ਮੇਰਾ ਧਿਆਨ ਸਿਰਫ ਖਾਣ 'ਚ ਆ। ਖਾਣ ਤੋਂ ਬਾਅਦ ਅਸੀਂ ਫਟਾਫਟ ਚਾਹ ਨੂੰ ਲੈ ਕੇ ਗਏ ਅੰਦਰ ਅਤੇ ਰੋਟੀ ਖਾਧੀ, ਚਾਹ ਪੀਤੀ ਅਤੇ ਉਸ ਤੋਂ ਬਾਅਦ ਗਾਇਜ਼ ਮਿਲਦੇ ਆ ਮਾਰਨਿੰਗ। ਸੋ ਗੁੱਡ ਮਾਰਨਿੰਗ ਸਾਰਿਆਂ ਨੂੰ। ਨੈਕਸਟ ਡੇ ਮੇਰਾ ਹਾਲ ਦੇਖੋ ਤੁਸੀਂ, ਉੱਠੀ ਸੀ, ਸੁੱਤੀ ਉੱਠੀ ਸੀ, ਅਜੇ ਮੂੰਹ ਵੀ ਨਹੀਂ ਧੋਤਾ ਹੈਗਾ, ਚਾਹ ਬਣਾਉਣ ਲੱਗ ਪਈ। ਰਸੋਈ ਦੇ ਵਿੱਚ ਆਈ, ਤੁਸੀਂ ਦੇਖ ਸਕਦੇ ਹੋ ਗਾਇਜ਼। ਇੱਕ ਗੱਲ ਹੋਰ, ਮੇਰੇ ਰੂਮ ਦਾ ਬਲਬ ਔਨ ਹੀ ਨਹੀਂ ਹੋ ਰਿਹਾ ਸੀਗਾ।
ਤਾਂ ਮੈਂ ਬਹੁਤ ਸੈਡ ਸੀ ਥੋੜ੍ਹਾ ਜਿਹਾ। ਉਸ ਤੋਂ ਬਾਅਦ ਇੱਧਰ ਆਈ ਮੈਂ ਰਸੋਈ 'ਚ, ਚਾਹ ਬਣਾਈ ਸਭ ਤੋਂ ਪਹਿਲਾਂ, ਫਿਰ ਮੈਂ ਬਣਾਈ ਸਬਜ਼ੀ। ਅੱਜ ਮੈਂ ਥੋੜ੍ਹਾ ਜਿਹਾ ਲੇਟ ਉੱਠੀ ਸੀਗੀ। ਮੇਰੇ ਕੰਮ ਜਾਣ ਦਾ ਸਿਰਫ ਘੰਟਾ ਡੇਢ ਘੰਟਾ ਪਿਆ ਹੋਇਆ ਸੀ। ਅੱਧੇ ਘੰਟੇ ਦੇ ਵਿੱਚ ਵਿੱਚ ਮੈਂ ਫਟਾਫਟ ਰਸੋਈ ਦਾ ਸਮਾਨ ਕੱਟ ਕਰਕੇ ਸਬਜ਼ੀ ਵਗੈਰਾ ਆਪਣਾ ਬਣਾਉਣਾ ਸਟਾਰਟ ਕੀਤਾ। ਉਸ ਤੋਂ ਬਾਅਦ ਆਟਾ ਵਗੈਰਾ ਵੀ ਗੁੰਦਣਾ ਸੀਗਾ। ਤਾਂ ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਮੈਂ ਬਣਾਉਂਗੀ ਸਬਜ਼ੀ। ਸਬਜ਼ੀ ਅੱਜ ਮੈਂ ਬੰਦ ਗੋਭੀ ਬਣਾਉਂਗੀ, ਹੈ ਨਾ। ਅੱਛੇ ਤਰ੍ਹਾਂ ਸਾਰੀਆਂ ਸਬਜ਼ੀਆਂ ਨੂੰ ਪਹਿਲਾਂ ਮੈਂ ਵਾਸ਼ ਕੀਤਾ। ਉਸ ਤੋਂ ਬਾਅਦ ਸਾਰੇ ਵੈਜੀਟੇਬਲਸ ਨੂੰ ਮੈਂ ਕੱਟ ਕਰਕੇ ਵਿੱਚ ਮੈਂ ਸੋਚਿਆ ਕਿ ਮਟਰ ਮੈਂ ਥੋੜ੍ਹੇ ਜਿਹੇ ਲੈ ਕੇ ਆਂਦੇ ਸੀ, ਜ਼ਿਆਦਾ ਨਹੀਂ, ਕਿਉਂਕਿ ਮੈਨੂੰ ਇੱਦਾਂ ਸੀ ਮੈਂ ਚੌਲ ਬਣਾਉਂਗੀ, ਤੜਕੇ ਵਾਲੇ ਚੌਲ ਬਣਾਉਂਗੀ, ਹੈ ਨਾ। ਮੈਂ ਉਹਦੇ ਕਰਕੇ ਲੈ ਕੇ ਆਈ ਸੀ। ਫਿਰ ਮੈਂ ਸੋਚਿਆ ਨਹੀਂ, ਸਬਜ਼ੀ ਬੈਸਟ ਬਣਾਉਣੀ ਆ, ਹੈ ਨਾ। ਵੈਸੇ ਵਾਧੂ ਪਏ ਹੋਏ ਸੀਗੇ, ਸਾਨੂੰ ਮੁੱਕਣੇ ਨਹੀਂ ਹੈਗੇ ਕਿ। ਉਸ ਤੋਂ ਬਾਅਦ ਮੈਂ ਸਬਜ਼ੀ ਨੂੰ ਲਗਾਉਣ ਲੱਗ ਪਈ ਤੜਕਾ। ਮੈਨੂੰ ਇੱਦਾਂ ਹੁੰਦਾ, ਮੈਂ ਨਾ ਮੰਮੀ ਤਰ੍ਹਾਂ ਸਬਜ਼ੀ ਨੂੰ ਬਣਾਉਣਾ ਬਹੁਤ ਜ਼ਿਆਦਾ ਪਸੰਦ ਕਰਦੀ ਹਾਂ। ਮੈਨੂੰ ਕਿਸੇ ਮੇਰੀ ਫਰੈਂਡ ਨੇ ਦੱਸਿਆ ਸੀ ਕਿ ਸਾਰੀਆਂ ਸਬਜ਼ੀਆਂ ਨੂੰ ਤੂੰ ਪਾ ਕੇ ਨਾ ਅਤੇ ਵਿੱਚ ਲੂਣ ਮਿਰਚ ਪਾ ਦਿਆ ਕਰ। ਤਾਂ ਮੈਂ ਕਿਸੇ ਦੇ ਮਗਰ ਨਹੀਂ ਲੱਗਦੀ, ਮੇਰਾ ਮਾਇੰਡ 'ਚ ਜੋ ਆਉਂਦਾ ਮੈਂ ਉਹ ਹੀ ਕਰਦੀ ਹਾਂ। ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਜਿੰਨੇ ਮਤਲਬ ਤੜਕੇ ਨੂੰ ਪਕਾ ਕੇ ਨਾ, ਆਪਣਾ ਸਬਜ਼ੀ ਨੂੰ ਪਕਾ ਕੇ, ਉਸ ਤੋਂ ਬਾਅਦ ਜਦੋਂ ਪੱਕ ਜਾਂਦੀ ਹੈ, ਫਿਰ ਲੂਣ ਮਿਰਚ ਪਾਉਣਾ ਪਸੰਦ ਕਰਦੀ ਹਾਂ। ਇੱਕ ਵਾਰੀ ਮੈਂ ਮੇਥੀ ਦੀ ਸਬਜ਼ੀ ਬਣਾਈ ਸੀ, ਤੁਹਾਨੂੰ ਗੱਲ ਦੱਸਦੀ ਹਾਂ। ਤਾਂ ਮੈਂ ਉੱਦਾਂ ਹੀ ਆਲੂ ਪਿਆਜ਼ ਪਾ ਕੇ, ਸਭ ਕੁਛ ਨਾਲ ਲੂਣ ਮਿਰਚ ਪਾ ਕੇ ਉੱਪਰ ਪਲੇਟ ਦੇ ਤੀ। ਉਹ ਬਿਲਕੁਲ ਵਧੀਆ ਨਹੀਂ ਬਣੀ ਸੀਗੀ। ਅਤੇ ਸਬਜ਼ੀ ਨੂੰ ਪਕਾ ਕੇ ਥੋੜ੍ਹਾ ਜਿਹਾ ਮੈਨੂੰ ਬਣਾਉਣਾ ਪਸੰਦ ਲੱਗਦਾ। ਸੋ ਗਾਇਸ, ਨੋ ਮਾਈਂਡ, ਮੇਰੀ ਨਾ ਕੜਾਹੀ ਛੋਟੀ ਹੈ, ਇਸ ਕਰਕੇ ਉਹ ਥੋੜ੍ਹੀ ਜਿਹੀ ਲੱਗ ਗਈ ਸੀ ਸਬਜ਼ੀ। ਉਸ ਤੋਂ ਬਾਅਦ ਫਟਾਫਟ ਮੈਂ ਰੋਟੀਆਂ ਪਕਾਈਆਂ, ਟਿਫਨ ਕੀਤਾ ਪੈਕ, ਆਪਣਾ ਹੋਈ ਰੈਡੀ। ਸੋ ਗਾਇਸ, ਮੈਂ ਜਾਂਦੀ ਹਾਂ ਜੋਬ 'ਤੇ। ਮਿਲਦੇ ਆ ਤੁਹਾਨੂੰ ਨੈਕਸਟ ਕੰਟੀਨਿਊ ਵਲੌਗ ਦੇ ਵਿੱਚ। ਮੇਰਾ ਵਲੌਗ ਕੰਟੀਨਿਊ ਹੀ ਰਹੇਗਾ, ਮਿਲਦੀ ਹਾਂ ਤੁਹਾਨੂੰ ਆ ਕੇ। ਸੋ ਵਲੌਗ ਦੀ ਜ਼ਰੂਰ ਵੇਟ ਕਰਿਓ ਐਂਡ ਚੈਨਲ ਜ਼ਰੂਰ ਕਰੋ ਸਬਸਕ੍ਰਾਈਬ। Bye bye.